ਕਈ ਘਰਾਂ ਦੇ ਵਿੱਚ ਮੈਂ ਜਾ ਕੇ ਦੇਖਦਾ ਹਾਂ ਕਿ ਉਹਨਾਂ ਦੇ ਬੱਚੇ ਬੜੇ ਅਗਰੈਸਿਵ ਹੁੰਦੇ ਨੇ, ਧੀਆਂ ਬੜੀਆਂ ਝਗੜਾਲੂ ਹੁੰਦੀਆਂ, ਹਰ ਗੱਲ-ਗੱਲ ਤੇ ਝਗੜਦੀਆਂ ਨੇ, ਗੱਲ-ਗੱਲ ਤੇ ਲੜਦੀਆਂ ਨੇ। ਤੇ ਪੁੱਤਾਂ ਦਾ ਤੇ ਕਹਿਣਾ ਹੀ ਕੀ, ਪੁੱਤ ਤਾਂ ਹਰ ਵੇਲੇ ਕਿਸੇ ਦਾ ਸਿਰ ਪਾੜਨ ਲਈ ਡਾਂਗ ਲੈ ਕੇ ਤਿਆਰ ਬੈਠੇ ਹੁੰਦੇ ਆ। ਖਾਸ ਕਰਕੇ ਪੰਜਾਬੀਆਂ ਦੇ ਮੁੰਡਿਆਂ ਨੂੰ ਤੇ ਇਹ ਕਿਹਾ ਜਾਏ ਕਿ ਭਈ ਤੁਹਾਨੂੰ ਮਜ਼ਾ ਕਿਤਾਬਾਂ ਪੜ੍ਹਨ ਚ ਆਉਂਦਾ ਹੈ ਜਾਂ ਲੜਨ ਚ, ਤੇ ਉਹ ਉਸੇ ਵੇਲੇ ਡਾਂਗ ਖਿੱਚ ਲੈਂਦੇ ਆ, ਚਲੋ ਦੱਸੋ ਕਿਹਦੇ ਨਾਲ ਲੜਨਾ, ਕਿਹਦਾ ਸਿਰ ਪਾੜਨਾ। ਪਰ ਇਹ ਸਾਰਾ ਕੁਝ ਉਹਨਾਂ ਹੀ ਘਰਾਂ 'ਚ ਹੁੰਦਾ ਹੈ ਜਿਨ੍ਹਾਂ ਘਰਾਂ ਦੇ ਵਿੱਚ ਮਾਪੇ ਬਹਿਸ ਬਸਈਆ ਕਰਦੇ ਰਹਿੰਦੇ ਆ। ਜੇ ਤੁਸੀਂ ਬੱਚਿਆਂ ਦੇ ਸਾਹਮਣੇ ਬਹਿਸ ਕਰੋਗੇ, ਬੱਚਿਆਂ ਦੇ ਸਾਹਮਣੇ ਲੜੋਗੇ, ਤਾਂ ਯਾਦ ਰੱਖੋ ਤੁਹਾਡੇ ਬੱਚੇ ਵੀ ਕੱਲ੍ਹ ਨੂੰ ਇਹੋ ਜਿਹੇ ਹੀ ਨਿਕਲਣਗੇ ਅਤੇ ਉਹ ਜ਼ਿੰਦਗੀ ਦੇ ਵਿੱਚ ਲੜਾਈ ਝਗੜਿਆਂ 'ਚ ਹੀ ਉਲਝੇ ਰਹਿਣਗੇ। ਜ਼ਿੰਦਗੀ 'ਚ ਕਦੇ ਵੀ ਤਰੱਕੀ, ਵਿਕਾਸ, ਖੁਸ਼ੀ ਦੇ ਮੌਕੇ ਖੋਹ ਦੇਣਗੇ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਸ਼ਾਂਤੀ ਪ੍ਰੇਮੀ ਹੋਣ, ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਵਿਕਾਸਵਾਦੀ ਹੋਣ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਦੇ ਸੁਭਾਅ ਵਿੱਚ ਧੀਰਜ ਆਵੇ, ਪਿਆਰ ਆਵੇ, ਨਿਮਰਤਾ ਆਵੇ, ਸੇਵਾ ਆਵੇ, ਤਾਂ ਬੱਚਿਆਂ ਦੇ ਸਾਹਮਣੇ ਕਦੇ ਨਾ ਲੜਿਆ ਕਰੋ, ਬੱਚਿਆਂ ਦੇ ਸਾਹਮਣੇ ਕਦੇ ਬਹਿਸ ਨਾ ਕਰਿਆ ਕਰੋ। ਜੇ ਕੋਈ ਮਸਲਾ ਹੋਵੇ ਵੀ ਤਾਂ ਦੋਵੇਂ ਜਾਣੇ ਜਾ ਕੇ ਦੂਰ ਕਿਸੇ ਪਾਰਕ ਦੇ ਵਿੱਚ ਬੈਠ ਕੇ ਆਪਣਾ ਮਸਲਾ ਆਪ ਹੀ ਸੁਲਝਾ ਲਿਆ ਕਰੋ, ਕਿਸੇ ਤੀਸਰੇ ਨੂੰ ਇਹਦੇ ਵਿੱਚ ਆਉਣ ਦੀ ਲੋੜ ਪਵੇ ਹੀ ਨਾ। ਫੇਰ ਦੇਖਿਓ ਜੇ ਤੁਹਾਡੀ ਸਿਆਣਪ, ਤੁਹਾਡੀ ਸੂਝ ਕਿਹੋ ਜਿਹੇ ਰੰਗ ਵਿਖਾਉਂਦੀ ਹੈ ਤੇ ਤੁਹਾਡੇ ਬੱਚੇ ਕਿਵੇਂ ਵਧੀਆ, ਚੰਗੇ, ਨੇਕ ਇਨਸਾਨ ਬਣਦੇ ਆ। ਧੰਨਵਾਦ।